ਤੋ ਗਾਇਜ਼, ਇੱਕ ਅਜਿਹਾ ਪੰਜਾਬੀ ਕਲਾਕਾਰ ਜਿਸ ਨੇ ਸ਼ੁਰੂਆਤ ਕਦੇ ਪਿੰਡ ਦੇ ਗੁਰਦੁਆਰਿਆਂ 'ਚ ਕੀਰਤਨ ਕਰਕੇ ਕੀਤੀ, ਉਹ ਸਿੰਗਰ ਅੱਜ ਇੰਟਰਨੈਸ਼ਨਲ ਲਾਈਵ ਸ਼ੋਅ ਕਰ ਰਿਹਾ ਹੈ। ਇਹ ਬੰਦਾ Coachella 'ਚ ਪਰਫਾਰਮ ਕਰਨ ਵਾਲਾ ਪਹਿਲਾ ਇੰਡੀਅਨ ਆਰਟਿਸਟ, ਹਾਂ ਪੰਜਾਬੀ ਨਹੀਂ ਇੰਡੀਅਨ ਆਰਟਿਸਟ ਬਣਿਆ। ਤੇ ਗਾਇਜ਼ ਉਹ ਨੇ Diljit dosanjh। ਇਹ ਤਾਂ ਗਾਇਜ਼ ਕੁਝ ਵੀ ਨਹੀਂ, Diljit dosanjh ਨੇ ਹੋਰ ਵੀ ਬਹੁਤ ਵੱਡੇ ਵੱਡੇ ਰਿਕਾਰਡ ਸੈੱਟ ਕਰ ਦਿੱਤੇ ਨੇ, ਜੋ ਕਿ ਹੋਰ ਕੋਈ ਪੰਜਾਬੀ ਆਰਟਿਸਟ ਤਾਂ ਅਗਲੇ 10 ਸਾਲਾਂ ਤੱਕ ਨਹੀਂ ਤੋੜ ਪਾਏਗਾ। ਬਟ ਯਾਰ ਦੁੱਖ ਦੀ ਗੱਲ ਤਾਂ ਇਹ ਹੈ, ਇਹ ਸਭ ਲਈ ਦਿਲਜੀਤ ਨੂੰ ਪ੍ਰਸ਼ੰਸਾ ਤੋਂ ਜ਼ਿਆਦਾ ਹੇਟ ਹੀ ਮਿਲਿਆ। ਜਿਵੇਂ ਇਹਨਾਂ ਦੀ ਹੋਈ Coachella ਦੀ controversy ਤੇ ਇਹਨਾਂ ਦਾ ਸਾਊਥ ਇੰਡਸਟਰੀ ਵਿੱਚ ਵੀ ਇੱਕ ਗਾਣਾ ਆਇਆ ਹੈ, ਉਸ ਲਈ ਵੀ। ਗਾਇਜ਼ ਸਾਰੀ ਗੱਲਬਾਤ ਕਰ ਲੈਂਦੇ ਆ ਇਸ ਵੀਡੀਓ ਵਿੱਚ। Welcome to future boy. ਬਾਕੀ ਚੀਜ਼ਾਂ ਦੀ ਗੱਲ ਛੇੜਨ ਤੋਂ ਪਹਿਲਾਂ ਦਿਲਜੀਤ ਦੀ Coachella ਹੋਈ ਫਸਟ ਐਵਰ ਇੰਡੀਅਨ ਪਰਫਾਰਮੈਂਸ ਦੀ ਗੱਲ ਕਰ ਲੈਂਦੇ ਆ, ਜਿਸ ਕਾਰਨ ਇੱਕ ਕੰਟਰੋਵਰਸੀ ਹੋ ਗਈ ਸੀ, ਜਿਸ ਕਾਰਨ ਯਾਰ ਦਿਲਜੀਤ ਉੱਤੇ ਖਾਲਿਸਤਾਨੀ ਹੋਣ ਦੇ ਸਪੈਕੂਲੇਸ਼ਨ ਲਾਏ ਜਾ ਰਹੇ ਸਨ। ਹੋਇਆ ਇਵੇਂ ਸੀ, ਪਰਫਾਰਮੈਂਸ ਦੇ ਸਮੇਂ ਦਿਲਜੀਤ ਨੇ ਆਡੀਅੰਸ ਵਿੱਚੋਂ ਕਿਸੇ ਨੂੰ ਇੰਡੀਆ ਦਾ ਝੰਡਾ ਲਹਿਰਾਉਂਦਿਆਂ ਦੇਖ ਕਿਹਾ,
ਆਓ ਮੇਰੇ ਦੇਸ਼ ਦਾ ਝੰਡਾ ਚੱਕੀ ਖੜੀ ਆ ਕੁੜੀ, ਇਹ ਮੇਰੇ ਦੇਸ਼ ਲਈ। ਮਿਊਜ਼ਿਕ ਸਭ ਦਾ ਸਾਂਝਾ ਹੈ, ਮਿਊਜ਼ਿਕ ਕਿਸੇ ਇੱਕ ਦਾ ਨਹੀਂ। ਸੋ ਨੈਗੇਟਿਵਿਟੀ ਤੋਂ ਬਚਿਆ ਕਰੋ ਪਲੀਜ਼।
ਇੱਕ ਆਰਟਿਸਟ ਦੇ ਤੌਰ ਤੇ ਇਹਨਾਂ ਨੇ ਕੁਝ ਵੀ ਮਾੜਾ ਨਹੀਂ ਕਿਹਾ, ਬਟ ਕੁਝ ਕੁ ਲੋਕ ਜਾਂ ਹੇਟਰਾਂ ਨੇ ਕਹਿ ਲੋ ਇਸ ਦੀ ਵੀ ਕੰਟਰੋਵਰਸੀ ਬਣਾ ਦਿੱਤੀ ਤੇ ਦਿਲਜੀਤ ਨੂੰ ਖਾਲਿਸਤਾਨ ਨੂੰ ਸਪੋਰਟ ਕਰਨ ਵਾਲਾ ਆਰਟਿਸਟ ਦੱਸਣ ਲੱਗ ਪਏ। ਉਸ ਦੇ ਨਾਲ ਹੀ ਯਾਰ ਕੁਝ ਲੋਕਾਂ ਨੂੰ ਇਸ ਉੱਤੇ ਵੀ ਪ੍ਰੋਬਲਮ ਹੈ ਕਿ ਦਿਲਜੀਤ ਆਪਣੇ ਹਰ ਲਾਈਵ ਕਨਸਰਟ 'ਚ ਪੰਜਾਬੀ ਆ ਗਿਆ ਕਿਉਂ ਬੋਲਦਾ ਹੈ।
ਆ ਪੰਜਾਬੀ ਆ ਗਿਆ Coachella।
ਗਾਇਜ਼ Diljit dosanjh ਨੇ ਇਸ ਗੱਲ ਦਾ ਜਵਾਬ ਆਪਣੇ ਇੱਕ ਪੋਡਕਾਸਟ 'ਚ ਆਲਰੇਡੀ ਬੜੇ ਵਧੀਆ ਢੰਗ ਨਾਲ ਦੇ ਦਿੱਤਾ ਹੈ। ਤੁਸੀਂ ਨਹੀਂ ਦੇਖਿਆ ਤਾਂ ਮੇਰੇ ਚੈਨਲ ਤੇ ਇਹ ਵਾਲੀ ਸ਼ਾਰਟ ਵੀਡੀਓ 'ਚ ਦੇਖ ਲੈਣਾ। ਪਰ ਯਾਰ ਕਮਾਲ ਹੈ, ਬੰਦਾ ਆਪਣੀ ਮਾਂ ਬੋਲੀ ਨੂੰ ਹੀ ਤਾਂ ਸਪੋਰਟ ਕਰ ਰਿਹਾ ਹੈ।
कैसे कैसे लोग रहते हैं यार यहाँ।
ਗਾਇਜ਼ ਇਹ ਸਭ ਦੇ ਨਾਲ ਦਿਲਜੀਤ ਆਪਣੀ ਤਗੜੀਆਂ ਕੋਲੈਬੋਰੇਸ਼ਨਸ ਲਈ ਵੀ ਜਾਣਿਆ ਜਾਂਦਾ ਹੈ, ਜਿਨ੍ਹਾਂ 'ਚ ਵੱਡੇ ਵੱਡੇ ਨਾਮ ਸ਼ਾਮਿਲ ਨੇ, ਜਿਵੇਂ ਐਡ ਸ਼ੀਰਨ, ਸੀਆ। ਤੇ ਬਾਈ ਦਿਲਜੀਤ ਦੀ ਇੱਕ ਲੇਟੈਸਟ ਕੋਲੈਬੋਰੇਸ਼ਨ ਕਾਫੀ ਚਰਚਾ 'ਚ ਚੱਲ ਰਹੀ ਹੈ, ਜੋ ਕਿ ਇਹਨਾਂ ਨੇ ਹੁਣ ਸਾਊਥ 'ਚ ਬਾਹੂਬਲੀ ਵਾਲੇ ਐਕਟਰ ਪ੍ਰਭਾਸ ਨਾਲ ਕੀਤੀ ਹੈ, ਉਹਨਾਂ ਦੀ ਨਵੀਂ ਕਲਕੀ ਮੂਵੀ ਲਈ। ਗਾਇਜ਼ ਅੱਜਕੱਲ ਸਾਊਥ ਇੰਡਸਟਰੀ ਦਾ ਬੋਲਬਾਲਾ ਬਾਲੀਵੁੱਡ ਨਾਲੋਂ ਵੀ ਉੱਪਰ ਹੈ ਤੇ ਗਾਇਜ਼ ਇਸ ਲਈ ਵੀ Diljit dosanjh ਫੇਰ ਤੋਂ ਪਹਿਲਾ ਪੰਜਾਬੀ ਆਰਟਿਸਟ ਬਣ ਚੁੱਕਿਆ ਹੈ ਸਾਊਥ ਦੀ ਫਿਲਮ 'ਚ ਆਪਣਾ ਗਾਣਾ ਕਰਕੇ। ਬਾਲੀਵੁੱਡ ਹਾਲੀਵੁੱਡ ਤਾਂ ਹੁਣ ਛੋਟੀਆਂ ਗੱਲਾਂ ਨੇ।
ਦੇਖ ਬਾਲੀਵੁੱਡ ਵਿੱਚ ਜਿੰਨੇ ਖਾਨ ਨੇ, ਉਹਨਾਂ ਵਿੱਚ ਬਹਿੰਦਾ ਸਰਦਾਰ ਗੋਰੀਏ।
ਬਟ ਯਾਰ ਫੇਰ ਵੀ ਇਸ ਗਾਣੇ ਨੂੰ ਇਹ ਕਹਿ ਕੇ ਹੇਟ ਦਿੱਤਾ ਜਾ ਰਿਹਾ ਹੈ ਕਿ ਦਿਲਜੀਤ ਦਾ ਇਹ ਗਾਣਾ ਓਨਾ ਵੀ ਵਧੀਆ ਨਹੀਂ ਜਿੰਨਾ ਕਿ ਇਸ ਨੂੰ biggest Song of the year ਕਹਿ ਕੇ ਪ੍ਰਮੋਟ ਕੀਤਾ ਜਾ ਰਿਹਾ ਸੀ। ਵੈਲ ਗਾਇਜ਼ ਹੋਰ ਕਿਸੇ ਲਈ ਹੋਵੇ ਜਾਂ ਨਾ ਹੋਵੇ, ਪੰਜਾਬੀਆਂ ਲਈ ਤਾਂ ਇਹ ਮਾਣ ਵਾਲੀ ਗੱਲ ਹੈ, ਕਿਉਂਕਿ ਯਾਰ ਦਿਲਜੀਤ ਨੇ ਸਾਊਥ ਦੇ ਨੰਬਰ 1 ਐਕਟਰ ਨੂੰ ਪੱਗ, ਕੁੜਤਾ ਤੇ ਚਾਦਰਾ ਪਵਾ ਦਿੱਤਾ। ਤੇ ਬਾਈ ਮੈਨੂੰ ਤਾਂ ਇਹ ਗਾਣਾ ਬਹੁਤ ਘੈਂਟ ਲੱਗਿਆ। ਗਾਇਜ਼ Diljit dosanjh ਇੱਕ ਮਿੱਟੀ ਨਾਲ ਜੁੜਿਆ ਆਰਟਿਸਟ ਹੈ ਤੇ ਪੰਜਾਬੀ ਇੰਡਸਟਰੀ ਦਾ ਬਹੁਤ ਵੱਡਾ ਚਿਹਰਾ ਬਣ ਚੁੱਕਿਆ ਹੈ ਇੰਡੀਆ ਤੇ ਫੋਰਨ ਕੰਟਰੀਜ਼ ਵਿੱਚ ਵੀ, ਤੇ ਅਜਿਹੇ ਕਲਾਕਾਰ ਨੂੰ ਸਾਡੇ ਵੱਲੋਂ ਤਾਂ ਫੁੱਲ ਸਪੋਰਟ ਹੈ। ਕਿਉਂ ਗਾਇਜ਼ ਤੁਸੀਂ ਵੀ ਸਹਿਮਤ ਹੋ ਜਾਂ ਨਹੀਂ, ਕਮੈਂਟ ਤੇ ਵੀਡੀਓ ਨੂੰ ਲਾਈਕ ਕਰਕੇ ਜ਼ਰੂਰ ਦੱਸਣਾ। ਸਤਿ ਸ਼੍ਰੀ ਅਕਾਲ।